ਥੋੜੇ ਦਿਨ ਪਹਿਲਾਂ ਹੀ ਤੇਰਾਂ ਜਨਵਰੀ ਲੰਘ ਕੇ ਗਈ ਆ। ਇਸ ਦਿਨ ਸਿੱਖਾਂ ਨੇ ਬਹੁਤ ਵੱਡੀ ਜੰਗ ਲੜੀ ਸੀ ਅੰਗਰੇਜ਼ਾਂ ਖਿਲਾਫ, ਸੈਕਿੰਡ ਐਂਗਲੋ ਸਿੱਖ ਵਾਰ ਵਿੱਚ, ਕਿਉਂਕਿ ਸੈਕਿੰਡ ਐਂਗਲੋ ਸਿੱਖ ਵਾਰ ਵਿੱਚ ਇੱਕ ਲੜਾਈ ਨਹੀਂ ਹੋਈ, ਬਹੁਤ ਲੜਾਈਆਂ ਹੋਈਆਂ ਉਹਦੇ ਵਿੱਚ। ਜਿਹੜੀ ਸਿੱਖਾਂ ਨੇ ਚੇਲਿਆਂ ਵਾਲੀ ਦੀ ਜੰਗ ਲੜੀ ਸੀ ਤੇਰਾਂ ਜਨਵਰੀ ਨੂੰ, ਇਹ ਜੰਗ ਇੰਨੀ ਜ਼ਬਰਦਸਤ ਸੀ ਕਿ ਇਹਦੇ ਬਾਰੇ ਖੁਦ ਅੰਗਰੇਜ਼ ਲਿਖਾਰੀ ਲਿਖਦੇ ਆ ਕਿ ਜੇ ਇਹੋ ਜਿਹੀ ਜੰਗ ਇੱਕ ਕਦੀ ਹੋਰ ਹੋ ਜਾਂਦੀ ਤਾਂ ਸਾਨੂੰ ਪੰਜਾਬ ਤੱਕ ਹੀ ਭਾਰਤ ਵੀ ਛੱਡ ਕੇ ਭੱਜਣਾ ਪੈ ਜਾਣਾ ਸੀ, ਕਿਉਂਕਿ ਇਸ ਜੰਗ ਦੀ ਕਮਾਂਡ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਦਾ ਬਹਾਦਰ ਸੂਰਮਾ ਪੁੱਤਰ ਜਰਨੈਲ ਸ਼ੇਰ ਸਿੰਘ ਅਟਾਰੀ ਵਾਲਾ ਕਰ ਰਿਹਾ ਸੀ। ਪਰ ਸਹੀ ਸਮੇਂ ਤੇ ਸਹੀ ਫੈਸਲੇ ਨਾ ਲੈਣ ਕਰਕੇ ਸਿੱਖਾਂ ਦੀ ਇਹ ਇੰਨੀ ਵੱਡੀ ਜਿੱਤ ਅੱਗੇ ਜਾ ਕੇ ਗੁਜਰਾਤ ਦੀ ਜੰਗ 'ਚ ਹਾਰ 'ਚ ਬਦਲ ਜਾਂਦੀ ਆ। ਪਰ ਚੇਲਿਆਂ ਵਾਲੇ ਦੀ ਜੰਗ ਨੇ ਅੰਗਰੇਜ਼ਾਂ ਨੂੰ ਇੱਕ ਵਾਰ ਨਾਨੀ ਚੇਤੇ ਕਰਵਾ ਦਿੱਤੀ ਸੀ। ਅੰਗਰੇਜ਼ ਚੇਲਿਆਂ ਵਾਲੀ ਦੀ ਜੰਗ ਵਿੱਚ ਪਿਛਲੇ ਹਿਸਾਬ ਨਾਲ ਹੀ ਆਏ ਸੀ ਕਿ ਮੁੱਦਕੀ ਤੇ ਸਭਰਾਵਾਂ ਵਾਲੀ ਜੰਗ ਵਾਂਗ ਇਸ ਜੰਗ ਦੀ ਵਾਗਡੋਰ ਵੀ ਡੋਗਰਿਆਂ ਹੱਥ ਹੋਊਗੀ, ਪਰ ਇਸ ਵਾਰੀ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਇਸ ਸਮੇਂ ਜੰਗ ਦੀ ਵਾਗਡੋਰ ਸਿੱਖ ਕੌਮ ਦੇ ਮਹਾਨ ਸੂਰਬੀਰ ਜਰਨੈਲ ਸਰਦਾਰ ਸ਼ੇਰ ਸਿੰਘ ਅਟਾਰੀ ਵਾਲੇ ਦੇ ਹੱਥ ਆ, ਯਾਨੀ ਕਿ ਸਿੱਖ ਫੌਜਾਂ ਦੀ ਅਗਵਾਈ ਇਹ ਸੂਰਮਾ ਕਰ ਰਿਹਾ ਸੀ। ਅੰਗਰੇਜ਼ਾਂ ਦੀਆਂ ਚਾਰ ਪਲਟਨਾਂ ਦੇ ਤਾਂ ਸਿੱਖਾਂ ਨੇ ਝੰਡੇ ਵੀ ਖੋਹ ਲਏ ਸੀ, ਤੇ ਇਹ ਗੱਲ ਬਹੁਤ ਨਮੋਸ਼ੀ ਵਾਲੀ ਹੁੰਦੀ ਆ ਕਿਸੇ ਫੌਜ ਵਾਸਤੇ ਕਿ ਉਹਦਾ ਝੰਡਾ ਹੀ ਖੋਹ ਲਿਆ ਜਾਵੇ। ਸਰਦਾਰ ਸ਼ੇਰ ਸਿੰਘ ਅਟਾਰੀ ਵਾਲੇ ਦੀ ਅਗਵਾਈ ਹੇਠ ਸਿੱਖ ਫੌਜ ਨੇ ਅੰਗਰੇਜ਼ਾਂ ਨੂੰ ਇਹ ਗੱਲ ਚੰਗੀ ਤਰ੍ਹਾਂ ਸਪਸ਼ਟ ਕਰ ਦਿੱਤੀ ਕਿ ਜਦੋਂ ਸਿੱਖ ਇੱਕ ਸੱਚੀ ਸੋਚ ਦੀ ਅਗਵਾਈ ਹੇਠ ਲੜਦਾ ਤਾਂ ਉਸ ਵੇਲੇ ਜੰਗੀ ਹਥਿਆਰ ਵੀ ਆਪਣੀਆਂ ਹੱਦਾਂ ਭੁੱਲ ਜਾਂਦੇ ਆ। ਜੰਗਾਂ ਸਿਰਫ ਹਥਿਆਰਾਂ ਨਾਲ ਨਹੀਂ ਬਲਕਿ ਹੌਸਲਿਆਂ ਨਾਲ ਜਿੱਤੀਆਂ ਜਾਂਦੀਆਂ ਨੇ। ਸੋ ਇੱਕ ਵਾਰ ਫਿਰ ਸਿੱਖਾਂ ਨੇ ਅੰਗਰੇਜ਼ਾਂ ਦੇ ਮਨਾਂ ਅੰਦਰ ਡਰ ਪੈਦਾ ਕਰ ਦਿੱਤਾ ਕਿ ਜਾਗਦੀ ਜਮੀਰ ਵਾਲੇ ਸਿੱਖ ਹੱਲੇ ਵੀ ਜਿਉਂਦੇ ਆ।